ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸੋਲਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਸ ਦੇ ਪਿਛਲੇ ਭਾਗ ਦੇ ਵਿੱਚ ਅਸੀਂ ਵਿਚਾਰ ਕੀਤੀ, ਸਮਝਣ ਦੀ ਕੋਸ਼ਿਸ਼ ਕੀਤੀ ਗੁਰਬਾਣੀ ਰਾਹੀਂ ਕਿ ਰਾਮਦਾਸ ਸਰੋਵਰ ਦੀ ਜਿਹੜੀ ਗੱਲ ਕੀਤੀ ਗਈ ਹੈ ਉਹ ਕਿਹੜਾ ਹੈ ਤੇ ਅੰਮ੍ਰਿਤਸਰ ਸਰੋਵਰ ਕਿਹੜਾ। ਜਿੱਥੇ ਇਹ ਗੱਲ ਨਿਖਰ ਕੇ ਸਾਹਮਣੇ ਆ ਗਈ, ਭਾਵੇਂ ਰਾਮਦਾਸ ਸਰੋਵਰ ਹੈ ਤੇ ਭਾਵੇਂ ਅੰਮ੍ਰਿਤ ਸਰੋਵਰ, ਅੰਮ੍ਰਿਤਸਰ ਸਰੋਵਰ ਹੈ, ਇਹ ਨਾਮ ਰੂਪੀ ਅੰਮ੍ਰਿਤ ਸਰੋਵਰ ਨੇ ਜਿਨ੍ਹਾਂ ਵਿੱਚ ਇਸ਼ਨਾਨ ਗੁਰਬਾਣੀ ਦੇ ਸਾਗਰ ਦੇ ਵਿੱਚ ਇਸ਼ਨਾਨ ਕਰਕੇ ਕੀਤਾ ਜਾ ਸਕਦਾ ਹੈ, ਉਹਦੇ ਨਾਲ ਮਨ ਸਾਫ਼ ਹੋ ਜਾਂਦਾ ਹੈ। ਗੁਰਬਾਣੀ ਵਿੱਚ ਕੁਝ ਹੋਰ ਸਰੋਵਰਾਂ ਦਾ ਸਰੋਵਰਾਂ ਦਾ ਜ਼ਿਕਰ ਵੀ ਆਉਂਦਾ ਹੈ। ਅੱਜ ਆਪਾਂ ਅੱਜ ਦੇ ਭਾਗ 'ਚ ਇਹ ਸਮਝਾਂਗੇ ਕਿ ਹੋਰ ਕਿਹੜੇ ਸਰੋਵਰਾਂ ਦਾ ਜ਼ਿਕਰ ਆਉਂਦਾ ਹੈ ਤੇ ਉਹ ਕਾਹਦੇ ਬਾਰੇ ਹੈ, ਉਹ ਕਿਹੜੇ ਸਰੋਵਰ ਨੇ, ਕਿਉਂਕਿ ਅਸੀਂ ਆਪਣੇ ਸਰੋਵਰਾਂ ਨੂੰ ਜਿਹੜਾ ਉਹੀ ਤੀਰਥ ਵਾਲਾ ਕਨਸੈਪਟ ਦੇ ਵਿੱਚ ਬਦਲੀ ਜਾ ਰਹੇ ਹਾਂ। ਮੈਂ ਇਸ ਵਿਸਥਾਰ ਦੇ ਵਿੱਚ ਹੋਰ ਨਹੀਂ ਜਾਵਾਂਗਾ ਕਿਉਂਕਿ ਪਹਿਲਾਂ ਮੈਂ ਆਪ ਜੀ ਨਾਲ ਸਾਂਝਾ ਕਰ ਹੀ ਚੁੱਕਾ। ਅੱਜ ਜਿਹੜਾ ਪਹਿਲਾ ਪ੍ਰਮਾਣ ਆਪ ਜੀ ਨਾਲ ਸਾਂਝਾ ਕਰਨਾ ਹੈ, ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਨਿਤ ਪ੍ਰਤ ਨਾਵਣ ਰਾਮ ਸਰ ਕੀਜੈ, ਝੋਲ ਮਹਾਰਸ ਹਰ ਅੰਮ੍ਰਿਤ ਪੀਜੈ, ਰਹਾਉ ਨਿਰਮਲ ਉਦਕ ਗੋਵਿੰਦ ਕਾ ਨਾਮ, ਮਜਨ ਕਰਤ ਪੂਰਨ ਸਭ ਕਾਮ। ਮੈਂ ਸ਼ਬਦ ਰਹਾਉ ਦੀ ਪੰਕਤੀ ਲਈਆਂ ਨੇ ਤੇ ਨਾਲ ਇੱਕ ਬੰਦ ਲਿਆ। ਹਰ ਸ਼ਬਦ ਦਾ ਕੇਂਦਰੀ ਭਾਵ ਉਹਦੀ ਰਹਾਉ ਦੀ ਪੰਕਤੀ 'ਚ ਹੁੰਦਾ ਹੈ। ਰਹਾਉ ਦੀ ਪੰਕਤੀ ਪੰਜਵੇਂ ਨਾਨਕ ਬਖਸ਼ਿਸ਼ ਕਰ ਰਹੇ ਨੇ, ਨਿਤ ਪ੍ਰਤ ਨਾਵਣ, ਰੋਜ਼, ਹਰ ਰੋਜ਼ ਨਹਾਓ। ਕਿੱਥੇ? ਰਾਮ ਸਰ ਕੀਜੈ, ਰਾਮ ਸਰੋਵਰ ਦੇ ਵਿੱਚ, ਰਾਮ ਸਰ ਦੇ ਵਿੱਚ। ਤੇ ਜੇ ਇੱਥੇ ਇਸ਼ਨਾਨ ਕਰੋਗੇ ਤਾਂ ਕੀ ਹੋਏਗਾ? ਝੋਲ ਮਹਾਰਸ ਹਰ ਅੰਮ੍ਰਿਤ ਪੀਜੈ। ਪਰਮਾਤਮਾ ਦੇ ਨਾਮ ਦਾ ਰਸ ਜਿਹੜਾ ਸਭ ਤੋਂ ਸ੍ਰੇਸ਼ਟ ਹੈ, ਝੋਲ ਮਹਾਰਸ, ਮਹਾਰਸ ਹੈ। ਇਹ ਆਤਮਿਕ ਜੀਵਨ ਦੇਣ ਵਾਲਾ ਅੰਮ੍ਰਿਤ, ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲੀ ਜੀ ਚੀਜ਼ ਜਿਹਦੇ ਨਾਲ ਕਦੀ ਮੌਤ ਨਾ ਹੋਵੇ। ਤੇ ਮੌਤ ਤੇ ਆਤਮਿਕ ਮੌਤ ਦੀ ਗੱਲ ਕਰ ਸਕਦੇ ਹਾਂ, ਸਰੀਰਕ ਮੌਤ ਤੇ ਆਉਣੀ ਆਉਣੀ ਹੈ। ਕਿਹੜਾ ਅੰਮ੍ਰਿਤ? ਹਰ ਅੰਮ੍ਰਿਤ, ਅਕਾਲ ਪੁਰਖ ਦੇ ਨਾਮ ਰੂਪੀ ਅੰਮ੍ਰਿਤ ਨੂੰ ਪੀਓ, ਜਿਹੜਾ ਸਭ ਰਸਾਂ ਤੋਂ ਸ੍ਰੇਸ਼ਟ ਰਸ ਹੈ। ਹੁਣ ਅਸੀਂ ਜਿਸ ਵੇਲੇ ਸ਼ਬਦ ਨੂੰ ਧਿਆਨ ਨਾਲ ਨਹੀਂ ਸਮਝਦੇ ਵਿਚਾਰਦੇ, ਤੇ ਅੰਮ੍ਰਿਤਸਰ ਦੇ ਵਿੱਚ ਰਾਮਸਰ ਸਰੋਵਰ ਵੀ ਹੈ, ਅਸੀਂ ਉਹਦੇ ਨਾਲ ਜੋੜ ਲੈਂਦੇ ਹਾਂ।
ਜੇ ਉਹਦੇ ਨਾਲ ਜੋੜੀਏ ਤਾਂ ਪਹਿਲਾਂ ਤਾਂ ਇਹ ਸੋਚਣਾ ਪਏਗਾ ਵੀ ਜਿਹੜਾ ਸਤਿਗੁਰੂ ਕਹਿ ਰਹੇ ਨੇ ਕਿ ਨਿਤ ਪ੍ਰਤ ਨਾਵਨ ਰਾਮਸਰ ਕੀਜੈ, ਸੰਭਵ ਹੈ ਕਿ ਹਰ ਸਿੱਖ ਰੋਜ਼ ਰਾਮਸਰ ਦੇ ਉੱਤੇ ਇਸ਼ਨਾਨ ਕਰਨ ਜਾਵੇ, ਜਿਹੜਾ ਰਾਮਸਰ ਸਰੋਵਰ ਅੰਮ੍ਰਿਤਸਰ 'ਚ ਬਣਾਇਆ ਹੋਇਆ। ਕੀ ਫਿਰ ਕੁਝ ਚੋਣਵਿਆਂ ਬੰਦਿਆਂ ਵਾਸਤੇ ਕਿਹਾ ਗਿਆ, ਸ਼ਬਦ ਉਚਾਰਨ ਕੀਤਾ ਗਿਆ? ਬਾਣੀ ਤੇ ਸਾਰੀ ਮਨੁੱਖਤਾ ਵਾਸਤੇ ਸਾਂਝੀ ਹੈ। ਪਰਥਾਏ ਬਾਣੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ ਨੇ। ਹੁਣ ਜਿਸ ਵੇਲੇ ਅਸੀਂ ਇਹਦੇ ਨਾਲ ਇਸ ਬੰਦ ਨੂੰ ਪੜ੍ਹਾਂਗੇ ਤੇ ਗੱਲ ਸਾਰੀ ਸਪਸ਼ਟ ਹੋ ਜਾਏਗੀ। ਸ਼ਬਦ ਨੂੰ ਸਮੂਹਿਕ ਰੂਪ ਦੇ ਵਿੱਚ ਹੀ ਵਿਚਾਰਨਾ ਚਾਹੀਦਾ ਹੈ। ਨਿਰਮਲ ਉਦਕ ਗੋਵਿੰਦ ਕਾ ਨਾਮ, ਉਦਕ ਹੁੰਦਾ ਪਾਣੀ, ਪਵਿੱਤਰ ਪਾਣੀ ਕਿਹੜਾ ਹੈ? ਪਰਮੇਸ਼ਰ ਦਾ ਨਾਮ। ਗੋਵਿੰਦ, ਗੋ ਧਰਤੀ, ਬਿੰਦ ਸਹਾਰਾ, ਜਿਹੜਾ ਧਰਤੀ ਦਾ ਸਹਾਰਾ ਹੈ ਅਕਾਲ ਪੁਰਖ ਵਾਹਿਗੁਰੂ, ਉਹਦਾ ਨਾਮ ਸਭ ਤੋਂ ਪਵਿੱਤਰ ਜਲ ਹੈ। ਮਜਨ ਕਰਤ ਪੂਰਨ ਸਭ ਕਾਮ, ਮਜਨ ਇਸ਼ਨਾਨ ਕਰਨਾ, ਇਹਦੇ ਵਿੱਚ ਪਰਮੇਸ਼ਰ ਦੇ ਨਾਮ ਰੂਪੀ ਨਿਰਮਲ ਜਲ ਦੇ ਵਿੱਚ ਇਸ਼ਨਾਨ ਕਰਨਾ, ਪੂਰਨ ਸਭ ਕਾਮ, ਸਾਰੇ ਮਨੋਰਥ ਪੂਰੇ ਹੋ ਜਾਂਦੇ ਨੇ। ਹੁਣ ਸ਼ਬਦ ਦੇ ਵਿੱਚ ਕਮੀ ਨਹੀਂ, ਸ਼ਬਦ ਕੰਪਲੀਟ ਹੈ ਆਪਣੇ ਆਪ ਦੇ ਵਿੱਚ, ਸਾਨੂੰ ਸਹੀ ਗੱਲ ਸਮਝਾ ਰਿਹਾ। ਅਸੀਂ ਜੇ ਉੱਪਰੋਂ ਉੱਪਰੋਂ ਇੱਕ ਲਫ਼ਜ਼ ਲੈ ਕੇ ਨਿਤ ਪ੍ਰਤ ਨਾਵਨ ਰਾਮਸਰ ਕੀਜੈ ਤੇ ਉਹਨੂੰ ਕਿਸੇ ਨਾਲ ਜੋੜ ਦਿਆਂਗੇ ਤੇ ਫਿਰ ਗਲਤੀ ਸਾਡੀ ਹੈ। ਅਸੀਂ ਸ਼ਬਦ ਦੀ ਗਹਿਰਾਈ 'ਚ ਜਾਣ ਦੀ ਕੋਸ਼ਿਸ਼ ਨਹੀਂ ਕੀਤੀ, ਸਮੂਹਿਕ ਰੂਪ ਦੇ ਵਿੱਚ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਇੱਕ ਪੰਕਤੀ ਉਹ ਵੀ ਅੱਧੀ ਪੰਕਤੀ ਲੈ ਲਈ। ਵੈਸੇ ਤੇ ਰਹਾਉ ਦੀ ਪੰਕਤੀ 'ਚ ਜਿਸ ਲਈ ਆ ਗਿਆ ਝੋਲ ਮਹਾਰਸ ਹਰ ਅੰਮ੍ਰਿਤ ਪੀਜੈ, ਉੱਥੇ ਕਲੀਅਰ ਹੋ ਗਿਆ ਕਿਹੜੇ ਰਾਮਸਰ ਸਰੋਵਰ ਦੀ ਗੱਲ ਹੋ ਰਹੀ ਹੈ। ਇਹ ਬਿਲਕੁਲ ਉਹੀ ਸਰੋਵਰ, ਰਾਮਸਰ ਦਾ ਮਤਲਬ ਰਾਮ ਦੇ ਦਾਸਾਂ ਦਾ ਸਰੋਵਰ, ਸਤਸੰਗਤ ਦਾ ਸਰੋਵਰ, ਗੁਰਬਾਣੀ ਦਾ ਸਰੋਵਰ। ਸਤਸੰਗਤ ਵਿੱਚ ਬਹਿ ਕੇ ਗੁਰਬਾਣੀ ਦਾ ਅਭਿਆਸ ਜਿਸ ਲਈ ਕਰ ਰਹੇ ਹੁੰਦੇ ਆ ਤੇ ਉਹ ਰਾਮਸਰ ਬਣ ਜਾਂਦਾ ਹੈ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਚੌਥੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਜਿਨ ਕੋ ਲਿਖਤ ਲਿਖੇ ਧੁਰ ਮਸਤਕ ਤੇ ਗੁਰ ਸੰਤੋਖ ਸਰਨਾਤੇ, ਦੁਰਮਤ ਮੈਲ ਗਈ ਸਭ ਤਿਨ ਕੀ ਜੋ ਰਾਮ ਨਾਮ ਰੰਗ ਰਾਤੇ। ਜਿਨ ਕੋ ਲਿਖਤੇ ਲਿਖ ਧੁਰ ਮਸਤਕ, ਉਹ ਸਾਡੇ ਲੇਖ ਲਿਖਣ ਵਾਲੇ ਅਕਾਲ ਪੁਰਖ ਵਾਹਿਗੁਰੂ ਨੇ, ਜਿਨ੍ਹਾਂ ਦੇ ਮਸਤਕ ਦੇ ਉੱਤੇ, ਜਿਨ੍ਹਾਂ ਦੇ ਮੱਥੇ ਉੱਤੇ ਇਹ ਲੇਖ ਲਿਖ ਦਿੱਤੇ, ਧੁਰ ਤੋਂ ਹੀ, ਧੁਰ ਮਸਤਕ ਲਿਖੇ ਧੁਰ ਮਸਤਕ, ਤੇ ਗੁਰ ਸੰਤੋਖ ਸਰ ਨਾਤੇ, ਉਹ ਗੁਰੂ ਦੇ ਸੰਤੋਖ ਸਰ ਉੱਤੇ ਇਸ਼ਨਾਨ ਕਰਦੇ ਨੇ। ਹੁਣ ਅੰਮ੍ਰਿਤਸਰ ਸੰਤੋਖ ਸਰ ਸਰੋਵਰ ਵੀ ਹੈ, ਗੁਰਦੁਆਰਾ ਵੀ ਹੈ। ਅਸੀਂ ਫਟਾਫਟ ਉੱਥੇ ਜੋੜ ਲਏ, ਕੁਝ ਬਾਣੀ ਵੀ ਕਹਿ ਰਹੀ ਹੈ ਉੱਥੇ ਇਸ਼ਨਾਨ ਕਰੋ।
ਅਗਲੀ ਪੰਕਤੀ ਪੜ੍ਹ ਲਈਏ, ਸ਼ਾਇਦ ਕੋਈ ਗੱਲ ਦੀ ਸਮਝ ਆ ਜਾਏ, ਕੋਈ ਸਪਸ਼ਟ ਹੋ ਜਾਏ। ਦੁਰਮਤ ਮੈਲ ਗਈ, ਉਹਨਾਂ ਦੀ ਭੈੜੀ ਮਲ ਖਤਮ ਹੋ ਗਈ। ਸਭ ਤਿਨ ਕੀ, ਉਹਨਾਂ ਦੀ, ਕਿਹੜੀ, ਕਿਹਨਾਂ ਦੀ? ਜੋ RAM ਨਾਮ ਰੰਗ ਰਾਤੇ, ਜਿਹੜੇ ਉਸ ਅਕਾਲ ਪੁਰਖ ਦੇ ਨਾਮ ਰੰਗ ਦੇ ਵਿੱਚ ਰੰਗੇ ਗਏ ਨੇ, ਉਹਨਾਂ ਦੀ ਸਾਰੀ ਦੁਰਮਤ ਮੈਲ ਦੂਰ ਹੋ ਜਾਂਦੀ ਹੈ। ਹੁਣ ਉੱਪਰ ਵੀ ਜਿਸ ਵੇਲੇ ਸਮਝਾਂਗੇ ਨਾ, ਜਿਨ ਕੋ ਲਿਖਤ ਲਖੇ ਧੁਰ ਮਸਤਕ ਤੇ ਗੁਰ ਸੰਤੋਖ ਸਰ ਨਾਤੇ, ਗੁਰੂ ਦੇ ਸੰਤੋਖ ਰੂਪੀ ਸਰੀਰ ਸਰ ਦੇ ਵਿੱਚ ਇਸ਼ਨਾਨ ਕਰਦੇ ਨੇ। ਗੁਰੂ ਸੰਤੋਖ ਦਾ ਸਰੋਵਰ ਹੈ, ਗੁਰ ਸੰਤੋਖ ਸਰ ਹੈ, ਉਹਦੇ ਵਿੱਚ ਇਸ਼ਨਾਨ ਕੀਤਾ। ਬਾਣੀ ਤਾਂ ਸਪਸ਼ਟ ਹੈ। ਜੇ ਸਾਡੀ ਮਾਨਸਿਕਤਾ ਕਿਤੇ ਇੱਕ ਟਿਕੀ ਹੋਵੇ ਤੇ ਅਸੀਂ ਉਹਦੇ ਅਰਥ ਉਹਦੇ ਮੁਤਾਬਕ ਕੱਢੀ ਜਾਈਏ, ਉਹਨੂੰ ਗਹਿਰਾਈ ਦੇ ਵਿੱਚ ਵਿਚਾਰ ਕੇ ਸਮਝਣ ਦੀ ਬਜਾਏ, ਤੇ ਕਸੂਰ ਤਾਂ ਸਾਡਾ ਨਾ। ਅੱਜ ਦਾ ਤੀਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਗੁਰਮਤਿ ਸਤਸਰ ਹਰ ਜਲ ਨਾਇਆ, ਦੁਰਮਤ ਮੈਲ ਸਭ ਦੁਰਤ ਗਵਾਇਆ। ਇੱਥੇ ਇੱਕ ਹੋਰ ਸਰੋਵਰ ਦੀ ਗੱਲ ਆ ਗਈ, ਸਤਸਰ। ਪਰ ਪਹਿਲਾਂ ਜਿਹੜਾ ਲਫ਼ਜ਼ ਆ ਰਿਹਾ ਦੁਰ ਗੁਰਮਤਿ ਸਤਸਰ ਹਰ ਜਲ ਨਾਇਆ, ਗੁਰੂ ਦੀ ਮੱਤ ਲੈ ਕੇ, ਗੁਰੂ ਦੀ ਸਿੱਖਿਆ ਲੈ ਕੇ, ਗੁਰੂ ਦਾ ਉਪਦੇਸ਼ ਲੈ ਕੇ ਸਤਸਰ ਸਤਸੰਗਤ ਦੇ ਸਰੋਵਰ ਦੇ ਵਿੱਚ, ਸੱਚਾ ਸਰੋਵਰ, ਸਤਸੰਗਤ ਦਾ ਸਰੋਵਰ, ਉਹਦੇ ਨਾਮ ਜਲ 'ਚ ਇਸ਼ਨਾਨ ਕੀਤਾ। ਹਰ ਜਲ ਨਾਇਆ, ਉਸ ਅਕਾਲ ਪੁਰਖ ਦਾ ਰੂਪੀ ਜਲ, ਨਾਮ ਜਲ, ਉਹਦੇ ਵਿੱਚ ਇਸ਼ਨਾਨ ਕੀਤਾ। ਜੇ ਉਹਦੇ ਵਿੱਚ ਇਸ਼ਨਾਨ ਕੀਤਾ ਤੇ ਫਿਰ ਕੀ ਹੋਇਆ? ਦੁਰਮਤ ਮੈਲ ਸਭ ਦੁਰਤ ਗਵਾਇਆ, ਭੈੜੀ ਮੱਤ ਦੀ ਮੈਲ ਸਭ, ਸਾਰੇ ਪਾਪ ਜਿਹੜੇ ਨੇ ਦੁਰਤ ਸਭ ਖਤਮ ਹੋ ਗਏ, ਧੋ ਲਿਆ ਉਹਨਾਂ ਨੂੰ, ਬਿਲਕੁਲ ਸਾਫ਼ ਹੋ ਗਿਆ ਹਿਰਦਾ, ਸੁੱਚਾ ਹੋ ਗਿਆ। ਫਿਰ ਤਾਂ ਅਸਲ ਦੇ ਵਿੱਚ ਜਿਹੜੀ ਮੈਲ ਉਤਾਰਨੀ ਸੀ ਇਹਨਾਂ ਸਰੋਵਰਾਂ ਤੇ ਉਤਰਦੀ ਹੈ। ਇਹ ਨਾਮ ਜਲ ਦੇ ਸਰੋਵਰ ਨੇ। ਅਸੀਂ ਇਸ ਤੀਰਥ ਦੇ ਕਨਸੈਪਟ ਚੋਂ ਬਾਹਰ ਨਿਕਲ ਕੇ ਜਿੰਨਾ ਚਿਰ ਨਹੀਂ ਸੋਚਾਂਗੇ, ਇੱਕ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਾਂਗੇ, ਜੇ ਉਹਨੂੰ ਮਨ 'ਚ ਬਿਠਾ ਕੇ ਕਰਾਂਗੇ ਤੇ ਅਰਥ ਉਹ ਕੱਢੀ ਜਾਵਾਂਗੇ ਜਿਹੜੇ ਹੈ ਨਹੀਂ, ਜਿਹੜੇ ਨਿਕਲਦੇ ਹੀ ਨਹੀਂ, ਅਸੀਂ ਜ਼ਬਰਦਸਤੀ ਕੱਢ ਰਹੇ ਹਾਂ। ਆਪਾਂ ਇਸ ਵਿਸ਼ੇ ਨੂੰ ਥੋੜ੍ਹਾ ਹੋਰ ਗਹਿਰਾਈ ਦੇ ਵਿੱਚ ਵਿਚਾਰਾਂਗੇ। ਅੱਜ ਬਸ ਇਤਨਾ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।